ਹਾਂ ਜੀ ਬੇਲਾ ਨਾਂ ਦਾ ਹਾਂ ਜੀ ਮੈਂ ਜਸਪਾਲ ਸਿੰਘ ਜੱਜ ਪ੍ਰਧਾਨ ਸ਼੍ਰੀ ਚਾਰਨ ਕਵਲਸਰ ਸਪੋਰਟਸ ਐਂਡ ਵੈਲਫੇਅਰ ਕਲੱਬ ਰਜਿਸਟਰਡ ਮਾਚੀਵਾੜਾ ਸਾਹਿਬ ਵੱਲੋਂ ਖੇਡ ਮੇਲਾ ਕਰਵਾ ਰਹੇ ਹਾਂ ਕਿਨਵਾ ਜੀ ਇਹ ਕਿਹਨਾਂ ਦੀ ਯਾਦ ਵਿੱਚ ਹੈ ਇਹ ਜੀ 19ਵਾਂ ਖੇਡ ਮੇਲਾ ਜਿਹੜਾ ਸਵਰਗ ਜਗਬੌਨ ਸਿੰਘ ਟੱਕਰ ਦੀ ਯਾਦ ਨੂੰ ਸਮਰਪਿਤ ਅਸੀਂ ਕਰਵਾ ਰਹੇ ਹਾਂ ਜੀ 19ਵਾਂ ਖੇਡ ਮੇਲਾ ਅੱਜ 27 ਤਰੀਕ ਨੂੰ ਜਿਹੜਾ ਉਦਘਾਟਨ ਮਾਸਟਰ ਜਾਗਰ ਸਿੰਘ ਜੀ ਨੇ ਕੀਤਾ ਜੀ ਇਹਦੇ ਵਿੱਚ ਜਿਹੜਾ ਬੱਚਿਆਂ ਦਾ ਜਿਹੜਾ 14 ਸਾਲਾਂ ਤੋਂ ਛੋਟੇ ਬੱਚਿਆਂ ਦਾ ਜਿਹੜੇ ਮੈਚ ਅੱਜ ਫੁੱਟਬਾਲ ਦੇ ਸ਼ੁਰੂ ਹੋਏ ਨੇ ਜੀ ਕੱਲ ਨੂੰ ਜਿਹੜੇ ਜਿਹੜੇ ਕਲੱਬ ਦੇ ਜਿਹੜੇ ਓਪਨ ਫੁੱਟਬਾਲ ਦੇ ਮੈਚ ਸ਼ੁਰੂ ਹੋਣਗੇ ਜੀ ਪਰਸੋਂ ਨੂੰ ਜਿਹੜੀ ਐਥਲੈਟਿਕਸ ਦੀ ਜਿਹੜੀ ਇਵੈਂਟ ਨੇ ਜੀ ਆਲ ਬੱਚਿਆਂ ਦੇ ਬਜ਼ੁਰਗਾਂ ਦੇ ਤੇ ਆਪਣੇ ਬਜ਼ੁਰਗਾਂ ਦੀਆਂ ਜਿਹੜੀਆਂ ਤੇ ਘਟਨਾ ਜਿਹੜਾ ਐਥਲੈਟਿਕਸ ਕਰਵਾਈ ਜਾਊਗੀ ਜੀ ਅਕੀਲੇਤਾਂ ਜਿਹੜੀ ਕਬੱਡੀ ਆ ਜੀ ਰੈਸਲਿੰਗ ਆ ਤੇ ਆਪਣਾ ਫੁੱਟਬਾਲ ਦੇ ਜਿਹੜੇ ਫਾਈਨਲ ਮੈਚ ਹੋਣਗੇ ਜੀ 2 ਮਾਰਚ ਨੂੰ ਜੀ ਇਨਾਮ ਕੀ ਕੀ ਹੈ ਇਨਾਮ ਜਿਹੜਾ ਫੁੱਟਬਾਲ ਦਾ ਜਿਹੜਾ ਫਾਈਨਲ ਜਿਹੜਾ ਫਸਟ ਟੀਮ ਆਊਗੀ ਉਹਨੂੰ 48000 ਰੁਪਇਆ ਅੱਗੇ ਸੈਕੰਡ ਆਊਗੀ ਜੀ 31000 ਰੁਪਇਆ ਇਦਾਂ ਜਿਹੜੇ ਕਬੱਡੀ ਨੂੰ ਵੀ ਵਧੀਆ ਜਿਹੜੇ ਇਨਾਮ ਨੇ ਜਿਹੜੇ ਕਬੱਡੀ 45 ਕਿਲੋ ਤੇ 55 ਕਿਲੋ ਜਿਹੜੇ ਮੈਚ ਕਰਵਾ ਰਹੇ ਆ ਜੀ ਕੁਝ ਸਪੈਸ਼ਲ ਨਾਮ ਵੀ ਕਿਤੇ ਸਪੈਸ਼ਲ ਜਿਹੜਾ ਜੀ ਅਸੀਂ ਕਬੱਡੀ ਦੇ ਜਿਹੜੇ ਬੈਸਟ ਪਲੇਅਰ ਹੋਣਗੇ ਉਹਨਾਂ ਨੂੰ ਅਸੀਂ ਜੀ ਦੇਸੀ ਘੋਵਾਂ ਦੇ ਨਾਲ ਜਿਹੜੇ ਪੀਪਿਆਂ ਦੇ ਨਾਲ ਸਨਮਾਨਤ ਕਰ ਰਹੇ ਆ ਜੀ ਇਹ ਜਣੇ ਕਿ ਇੱਕ ਵੱਖਰੀ ਜੀ ਚੀਜ਼ ਕਰ ਰਹੇ ਹਾਂ ਜੀ ਅੱਜ ਮੱਖ ਮਹਿਮਾਨ ਕੌਣ ਕੌਣ ਆ ਰਹੇ ਨੇ ਉਹ ਆੜੇ ਮੁੱਖ ਮਹਿਮਾਨ ਜੀ ਸਾਰੀਆਂ ਪਾਰਟੀਆਂ ਦੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਧਾਰਮਿਕ ਪਾਰਟੀਆਂ ਦੇ ਜਿਹੜੇ ਜਿਹੜੇ ਵੀ ਨੁਮਾਇੰਦੇ ਨੇ ਜੀ ਉਹ ਸਾਰੇ ਪਹੁੰਚ ਰਹੇ ਨੇ ਜੀ ਖੇਡ ਪ੍ਰੇਮੀ ਨੂੰ ਸੰਦੇਸ਼ ਹੈ ਮੇਰੀ ਖੇਡ ਪ੍ਰੇਮੀ ਨੂੰ ਜੀ ਬੇਨਤੀ ਆ ਵੀ ਜਿਹੜੇ ਖੇਡ ਪ੍ਰੇਮੀ ਤੇ ਖਿਡਾਰੀ ਉਹ ਸਮਾਂ ਕੱਢ ਕੇ ਜਰੂਰ ਮਾਛੀਵਾਲਾ ਸਾਹਿਬ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਆਉਣ ਤਾਂ ਜੋ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਆਉਣ ਵਾਲੇ ਜਿਹੜੇ ਪਨੇਰੀ ਨੂੰ ਨਵੀਂ ਸਿਹਤ ਦੇ ਸਕੀਏ ਜੀ ਨਸ਼ਿਆਂ ਤੋਂ ਤੇ ਹੋਰ ਜਿਹੜੀਆਂ ਮਾੜੀਆਂ ਕਰਦਾਈਆਂ ਜਿਹੜੀਆਂ ਗਲਤ ਚੀਜ਼ਾਂ ਨੇ ਉਹਨਾਂ ਤੋਂ ਬਚਾਇਆ ਜਾ ਸਕਿਆ। ਹਾਜੀ ਆਪਣੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਦਕੋ ਨਦਕ ਕਰੇ ਤੇ ਮਾਂ ਬਾਪ ਅਨਸਾਰ ਸਾਡੇ ਚੰਦਕੌਰ ਸਪੋਰਟ ਕਲੱਬ ਵੱਲੋਂ ਸਾਡੇ ਬਹੁਤ ਹੀ ਨਿੱਦੀਕ ਮਿੱਤਰ ਸਾਜੂ ਮੋਹਨ ਸਿੰਘ ਜੀ ਟੱਕਰ ਦੇ ਜਾਦ ਦੇ ਵਿੱਚ 14ਵਾਂ ਟੂਰਨਾਮੈਂਟ ਕੱਲ ਨਹੀਂ ਮੈਂ ਟੂਰਨਾਮੈਂਟ ਕਲੱਬ ਵੱਲੋਂ ਕਲਾ ਰਿਹਾ ਹੈ ਬਹੁਤ ਹੀ ਖੁਸ਼ੀਆਂ ਭਰਿਆ ਅਤੇ ਬਟਪਾਗਾ ਦਿਨ ਹੈ ਸਭ ਤੋਂ ਵੱਡੀ ਮਾਇਆ ਨਰੋਗੀ ਕਾਇਆ ਗੁਰਬਾਣੀ ਦਾ ਬਚਨ ਹੈ ਸੋ ਇਹ ਟੂਰਨਾਮੈਂਟ ਜਿਹੜੇ ਕਿ ਨੌਜਵਾਨ ਬੱਚੇ ਆਪਣੇ ਮੂਲ ਨੂੰ ਭੁੱਲ ਕੇ ਨਸ਼ਿਆਂ ਵਿੱਚ ਲੱਗੇ ਜਾ ਰਹੇ ਹਨ ਉਹਨਾਂ ਵਿੱਚ ਗੁਣ ਉਤਪਰਨ ਦੇ ਲਈ ਖੇਡ ਮੇਲਾ ਕਰਾਇਆ ਜਾ ਰਿਹਾ ਹੈ ਦੂਜੀ ਪਾਸ਼ਾਹੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਹਦੀ ਸ਼ੁਰੂਆਤ ਮਨਖਾਲਾ ਗਮਪਤ ਕਰਕੇ ਸਥਾਪਿਤ ਕੀਤਾ ਇਸੇ ਤਰ੍ਹਾਂ ਬਾਕੀ ਗੁਰੂ ਸਾਹਿਬਾਨ ਨੇ ਵੀ ਇਸ ਸਰੀਰਕ ਸਖਿਆ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ ਤੰਤਨ ਗੁਨਾਰਗਦੇਵ ਜੀ ਮਹਾਰਾਜ ਜਿਨ੍ਹਾਂ ਨੇ 24 ਸਾਲ 4800 ਕਿਲੋ 48000 ਕਿਲੋਮੀਟਰ ਸਫਰਤਾ ਕੀਤਾ ਕੋਈ ਸਕੂਟਰ ਨਹੀਂ ਸੀ ਕੋਈ ਕੋੜਾ ਨਹੀਂ ਸੀ ਕੋਈ ਰੱਥ ਨਹੀਂ ਸੀ ਉਹ ਪੈਦਲ ਤੁਰ ਕੇ ਆਦਾ ਇਹ ਇੱਕ ਪ੍ਰੇਰਨਾ ਸਰੋਤ ਸੀ ਸਾਡੇ ਮਨੁੱਖਤਾ ਲਈ ਔਰ ਮਾਨ ਬਤਾ ਦੇ ਲਈ ਸੋ ਕਹਿੰਦਾ ਪਾ ਜਿੱਥੇ ਸਾਡੀ ਮਾਨਸਿਕ ਵਿਕਾਸ ਦੇ ਲਈ ਅਸੀਂ ਵਿੱਦਿਆ ਦਾ ਚਾਨਣ ਫੰਡਦੇ ਹਾਂ ਤੇ ਸਿਰਜਕ ਸਿੱਖਿਆ ਦੇ ਲਈ ਖੇਡਾਂ ਜਿਹੜੀਆਂ ਨੇ ਇੱਕ ਅਨੇਖਰ ਮਾਂ ਆਂਗ ਹਨ ਸੋ ਇਹ ਕਲੱਬ ਬਹੁਤ ਹੀ ਵਿਭਾਗੀ ਕਲੱਬ ਹੈ ਜਿਨ੍ਹਾਂ ਦੀ ਕਾਜ ਦੇ ਥੱਲੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਅਥਿਆਸ ਦੱਸਾਂ 2000 ਇੱਕ ਦੀ ਗੱਲ ਹੈ ਜਦੋਂ ਇੱਕ ਮੈਂ ਕਾਉਂਸਲਰ ਸੀ ਨਗਪਟਾਇਤ ਦਾ ਤੇ ਸਾਡੇ ਸਵਰਗਮਿੱਤਰ ਟੱਕਰ ਸਾਹਿਬ ਜੀ ਮੈਨੂੰ ਕਹਿਣ ਲੱਗੇ ਕਿ ਟੂਰਨਾਮੈਂਟ ਦੇ ਫਾਈਨਲ ਫੰਕਸ਼ਨ ਨੂੰ ਤੁਸੀਂ ਕਰਨਾ ਹੈ ਮੈਨੂੰ ਯਾਦ ਹੈ ਅੱਜ ਉਹ ਦਿਨ ਉਹ ਸਕੂਲ ਦੇ ਲਾਗੇ ਜਿਹੜਾ ਗਰਾਊਂਡ ਹੈ ਉੱਥੇ ਸੱਜ ਜੱਜ ਦੀ ਦੀ ਉਹ ਵਾਈਹੇ ਬੱਤਰਾ ਸਾਹਿਬ ਜੀ ਵਾਈਹੇ ਦੇ ਟੂਰਨਾਮੈਂਟ ਹੋਇਆ ਤੇ ਫਾਇਦ ਉਸ ਦਾ ਫੰਕਸ਼ਨ ਕੀਤਾ ਤੇ ਇਹਨਾਂ ਨੇ ਮੰਗ ਰੱਖੀ ਕਿ ਸਾਡੇ ਕੋਲ ਸਟੇਡੀਅਮ ਨਹੀਂ ਆ ਹੈ ਮੈਂ ਆਪਣੇ ਭਾਸ਼ਣ ਕਿਹਾ ਵੀ ਅਸੀਂ ਕਾਉਂਸਲਰ ਹਾਂ ਸਾਡੇ ਭਾਵ ਰੰਨੀ ਨਹੀਂ ਜਦੋਂ ਕਦੇ ਪ੍ਰਧਾਨ ਬਣੇ ਤਾਂ ਸ਼ਾਇਦ ਅਸੀਂ ਥੋੜੀਆਂ ਜਿਹੜੀਆਂ ਆਸਾਂ ਵਿਦਾ ਨੇ ਇਹਨੂੰ ਪੂਰਾ ਕਰ ਸਕੀ ਹੈ ਇਹਨਾਂ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਸਦਕਾ ਮੈਂ 2006 ਵਿੱਚ ਸ਼ਹਿਰ ਦਾ ਪਰਦਾਨ ਬਣਿਆ ਅਤੇ ਮੁੱਖ ਮੰਗ ਜਿਹੜੀ ਸੀ ਉਹੀ ਕਲੱਬ ਜਿਹੜੀ 201 ਇੱਕ ਮੀੜੀ ਸੀ ਜੱਜ ਸਾਹਿਬ ਦੀ ਗਵਾਈ ਵਿੱਚ ਉਹ ਫਿਰ ਮਨੇ ਤਾਂ ਅਸੀਂ 206 'ਚ ਇਹਦਾ ਸਥਾਪਿਤ ਦੇਖੀਏ ਬਹੁਤ ਸਮਾਂ ਲੱਗੂਗਾ ਤੇ ਇਹ ਸਟੇਡੀਅਮ ਜਿਹੜਾ ਸੀ ਅਸੀਂ 206 'ਚ ਤੋਂ ਲੈ ਕੇ 11 ਤੱਕ ਪੰਜਾਂ ਸਾਲਾਂ ਵਿੱਚ ਮੁਕੰਮਲ ਕੀਤਾ ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਅਕਲਾ ਮਛਵੜਾ ਨਹੀਂ ਆਲੇ ਦੁਆਰੇ ਦੇ ਹਲਕੇ ਦੇ ਪਿੰਡਾਂ ਦੇ ਵੀ ਖਿਡਾਰੀ ਜਿਹੜੇ ਨੇ ਇੱਥੇ ਆ ਕੇ ਸਰੀਰ ਸਕਿਆ ਦੀ ਟ੍ਰੇਨਿੰਗ ਲੈਂਦੇ ਹਨ ਜਦ ਕਦੇ ਮੈਂ ਇੱਥੇ ਲੱਗਦਾ ਹਾਂ ਸੋਚਦਾ ਹਾਂ ਕਿ ਕਿੱਡਾ ਇਹ ਬੜਾ ਕੰਮ ਹੈ ਜਦੋਂ ਛੋਟੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਜਿਹੜੇ ਨੇ ਇੱਥੇ ਸੈਰ ਕਰਦੇ ਹਨ ਅਤੇ ਖੇਡਾਂ ਵਿੱਚ ਹਿੱਸਾ ਲੈ ਰਹੇ ਹਨ ਸੋ ਅੱਜ ਮੈਂ ਇਸ ਕਲੱਬ ਨੂੰ ਬਹੁਤ-ਬਹੁਤ ਮੁਬਾਰਕਵਾਦ ਦਿੰਦਾ ਹਾਂ ਇਹ ਕਲੱਬ ਜਿਹੜੀ ਹੈ ਤਿੰਨ ਦੁਗਣੀ ਦਤ ਚੌਗਣੀ ਤਰੱਕੀ ਕਰੇ ਇਸੇ ਤਰ੍ਹਾਂ ਹਰ ਸਾਲ ਜਿਹੜਾ 19 ਮਨਾ ਰਹੇ ਨੇ ਇਹ ਇਸ ਤਰ੍ਹਾਂ ਹੀ ਮਨਾਉਂਦੇ ਰਹਿਣ ਅਤੇ ਇਹਦੀ ਸ਼ੋਭਾ ਜਿਹੜੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੀ ਹੋਰ ਉੱਚੀ ਤੇ ਸਤਕਾਰਯੋਗ ਹੋਵੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਯੋਗ ਵੀਰ ਦਾ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ